ਸਤਿ ਸ਼੍ਰੀ ਅਕਾਲ ਜੀ। exercise ਦੇ ਨਾਲ ਨਾਲ ਤੁਹਾਡੇ ਢਿੱਡੀ ਪੀੜਾਂ ਪਾਉਣ ਆ ਰਹੀਆਂ ਏ ਮਾਵਾਂ ਧੀਆਂ ਦੀ ਜੋੜੀ। ਸੋ ਦੇਖਦੇ ਜਾਓ, ਇਹਨੂੰ ਤੁਸੀਂ ਕਹੋਗੇ ਡੱਡੂ ਛੜੱਪੇ। ਚਲੋ ਠੀਕ ਹੈ ਭਾਈ, ਡੱਡੂ ਛੜੱਪੇ ਹੀ ਹੋ ਸਕਦੇ ਆ। ਇੱਧਰ ਦੇਖੋ, ਅਸੀਂ ਵੱਟ ਨੂੰ ਬਣਾ ਲਿਆ ਪੂਰਾ ਆਪਦਾ ਸਟੈਪਲਰ, ਸਟੈਪਲਰ ਨਹੀਂ ਸੌਰੀ ਸਟੈਪਰ, ਚਲੋ ਕੋਈ ਗੱਲ ਨਹੀਂ। ਹੁਣ ਜਿਹੜੀ ਵੱਟ 'ਤੇ ਅਸੀਂ exercise ਕਰ ਰਹੇ ਸੀ, ਉਹ ਵੀ ਵਿਚਾਰੀ ਰੋਂਦੀ ਹੋਣੀ ਆ ਵੀ ਬਲਡੋਜ਼ਰ ਨਾਲੋਂ ਭਾਰ ਤਾਂ ਮੋਟੀ ਭੈਣ ਦਾ ਏ, ਪਰ ਕੀ ਕਰਗੇ, exercise ਵੀ ਜ਼ਰੂਰੀ ਆ। ਫਿਰ ਸਾਨੂੰ ਆਹ ਮਿਲ ਗਿਆ ਥੋੜ੍ਹਾ ਜਿਹਾ ਖਾਲੇ ਦੇ ਉੱਤੇ ਇੱਕ ਸਟੈਪਰ ਜਿਹਾ ਇਹ ਬਣਿਆ ਹੋਇਆ ਸੀ। ਕੁੜੀਆਂ ਕਹਿੰਦੀਆਂ ਮੰਮਾ ਸਿਖਾ ਦੇ, ਮੈਂ ਕਿਹਾ ਚੱਲ ਪੁੱਤ। ਮੈਂ ਤਾਂ ਘੱਟ ਕੀਤਾ, ਜਵਾਕਾਂ ਨੇ ਵੱਧ exercise ਕੀਤੀ। ਨਿੱਕੀ ਨੂੰ ਤਾਂ ਵਿਚਾਰੀ ਤੋਂ ਹਿੱਲਿਆ ਨਹੀਂ ਜਾਂਦਾ, ਕੀ ਕਰੇ। ਇਹ ਮੇਰਾ ਮੱਦੂ ਹੈ ਹੀ ਬਾਹਲਾ ਢੋਲੂ ਮੋਲੂ, ਕਿਉਂਕਿ ਖਾਂਦਾ ਰਹਿੰਦਾ ਖਾਂਦਾ ਰਹਿੰਦਾ, ਅਤੇ ਜਦੋਂ exercise ਦੀ ਵਾਰੀ ਆਉਂਦੀ ਆ ਉਦੋਂ ਵੱਜਦਾ ਪਿੱਛੇ ਵੀ ਮੰਮਾ ਮੇਰੇ ਤੋਂ ਨਹੀਂ ਹੁੰਦੀ exercise. ਮੈਂ ਫੀਲਿੰਗ ਪੂਰੀ ਕੋਚ ਦੀ ਲਈ ਜਾਂਦੀ ਹਾਂ ਵੀ ਕੋਚ ਜਿਵੇਂ ਕਰਾਉਂਦਾ ਹੁੰਦਾ ਨਾ, ਉਵੇਂ ਫੀਲਿੰਗ ਲੈਣੀ ਆ। ਫਿਰ ਇਹਨਾਂ ਨੂੰ ਭਜਾਤਾ ਅਸੀਂ ਵਾਹਣ 'ਚ ਵੀ ਚਲੋ ਹੁਣ ਭੱਜੋ ਵਾਹਣ 'ਚ ਅਤੇ ਦੇਖੋ ਕਿੰਨੀ ਕੁ ਵਾਟ ਤੱਕ ਤੁਸੀਂ ਜਾ ਕੇ ਆਉਣੇ ਆ, ਅਸੀਂ ਦੇਖਦੇ ਹਾਂ। ਫਿਰ ਉਹ ਗਾਂਹ ਲੰਘ ਗਈ। ਮੈਂ ਕਿਹਾ ਨਹੀਂ ਭੈਣੇ, ਮੁੜਿਆ ਮੁੜਿਆ ਮੁੜਿਆ, ਇੱਥੋਂ ਤਾਂ ਚੱਕ ਕੇ ਲਿਆਉਣੀ ਵੀ ਔਖੀ ਹੋ ਜਾਣੀ ਜੇ ਮੁੜਿਆ ਨਾ ਗਿਆ ਤਾਂ। ਚੱਲ ਮੇਰੇ ਆਖੇ ਲੱਗ ਕੇ ਵਿਚਾਰੀ ਮੇਰੀ ਵੱਡੀ ਧੀ ਮੁੜ ਆਈ। ਚਲੋ ਕੋਈ ਗੱਲ ਨਹੀਂ, ਹੁਣ ਅੱਗੇ ਦੇਖਦੇ ਹਾਂ ਵੀ ਕੀ ਰੰਗ ਲਾਉਂਦੀ ਹੈ ਇਹਨਾਂ ਦੀ exercise. ਅੱਜ ਦੀ exercise ਨਾ ਬਹੁਤ ਸਪੈਸ਼ਲ ਸੀਗੀ, ਉਹ ਇਸ ਲਈ ਸੀਗੀ ਕਿਉਂਕਿ ਅੱਜ ਦੀ exercise ਅਸੀਂ ਧੂੰਏਂ ਦੇ ਵਿੱਚ ਕੀਤੀ ਸੀ। ਹਾਲਾਂਕਿ ਮਜ਼ਾਕ ਨਹੀਂ, ਸੀਰੀਅਸ ਗੱਲ ਆ। ਕਰਮ ਫੁੱਟੇ ਆ ਪੁਲੀ ਜੀ ਦੀ ਜਿਹੜੀ ਸਾਨੂੰ ਮਿਲ ਗਈ। ਇਹ ਵਿਚਾਰੀ ਕਹਿੰਦੀ ਹੋਣੀ ਆ ਵੀ ਇਹ ਰੋਜ਼ ਆ ਕੇ ਮੇਰਾ ਲਹੂ ਪੀਣ ਲੱਗ ਜਾਂਦੀਆਂ ਏ। ਅਤੇ ਅਸੀਂ ਚੱਲ ਆਹ ਮਾੜੀ ਮੋਟੀ exercise ਕੀਤੀ, ਪਰ ਮੇਰੀ ਵੱਡੀ ਬੇਟੀ ਇਸ exercise ਵਿੱਚ ਬਹੁਤ ਪਰਫੈਕਟ ਹੋਈ ਆ। ਇਹਦੇ ਲਈ ਥੋੜ੍ਹੀ ਬਹੁਤੀ ਕਲੈਪਿੰਗ ਕਰ ਦਿਓ, ਚੱਲ ਬੱਚੇ ਦਾ ਹੌਸਲਾ ਵੱਧ ਜਾਂਦਾ। ਆਹ ਦੇਖੋ, ਮੈਂ ਇਹਨੂੰ ਕਿਹਾ ਵੀ ਪੁੱਤ ਪੁਸ਼ਅਪ ਲਾ ਲਾ, ਪਰ ਨਹੀਂ, ਇਹ ਪੁਸ਼ਅਪ ਨਾਲੋਂ ਸੱਪ ਬਣਨ ਦੀ ਫੀਲਿੰਗ ਜ਼ਿਆਦਾ ਲੈ ਰਹੀ ਸੀ। ਕਹਿੰਦੀ ਮੰਮਾ ਮੈਂ ਸਨੇਕ ਆ। ਮੈਂ ਕਿਹਾ ਭੈਣੇ, ਸਨੇਕ ਤੋਂ ਤਾਂ ਪਹਿਲਾਂ ਹੀ ਮਾਂ ਬਥੇਰੀ ਡਰਦੀ ਆ, ਕਿਤੇ ਹੋਰ ਨਾ ਸਾਨੂੰ ਇੱਥੋਂ ਭੱਜਣਾ ਪੈ ਜੇ। ਵੱਡੀ ਨਾਲ ਦੀ ਨਾਲ ਜੇਬਾਂ 'ਚ ਹੱਥ ਪਾ ਕੇ ਖੜ੍ਹ ਗਈ ਸੀਗੀ। ਫਿਰ ਵੱਡਾ ਪੁੱਤ ਕਹਿੰਦਾ ਲੈ ਮੰਮਾ ਮੈਂ ਪੁਸ਼ਅਪ ਲਾਵਾਂ। ਜਿਹੜੇ ਜਿਹੜਾ ਕੰਮ ਜਿਹਨੂੰ ਸਾਜਦਾ ਉਸ ਨੂੰ ਚੰਗਾ ਲੱਗਦਾ ਹੈ ਨਾ। ਇਹਨੂੰ ਵਿਚਾਰੇ ਨੂੰ ਪੁਸ਼ਅਪ ਘੱਟ ਲਾਉਣੇ ਆਉਂਦੇ ਆ, ਇਹ ਤਾਂ ਇਹਦੇ 'ਚ ਤਾਂ ਪਰਫੈਕਟ ਮੇਰਾ ਨਿੱਕਾ ਲੱਡੂ ਹੀ ਆ।
ਹੁਣ ਕਈ ਭਰਾ ਭੈਣ ਭਰਾਵਾਂ ਦੇ ਨਾ ਮੈਨੂੰ ਕੁਐਸਚਨ ਹੁੰਦੇ ਵੀ ਕਿਹੜੀ exercise ਆ। ਮੈਂ ਕਿਹਾ ਭੈਣੇ ਮੈਨੂੰ ਤਾਂ ਆਪ ਨਹੀਂ ਪਤਾ, ਜਾਂ ਭਰਾਵੋ ਮੈਨੂੰ ਨਹੀਂ ਪਤਾ ਕਿਹੜੀ exercise ਆ। ਸਾਨੂੰ exercise ਨਾਲ ਮਤਲਬ ਹੈ ਅਤੇ ਅਸੀਂ exercise ਦੇ ਨਾਂ ਜਾਣ ਕੇ ਕਿਹੜਾ ਅਵਾਰਡ ਜਿੱਤ ਲੈਣਾ। ਪਰ ਆਹ exercise ਮੇਰੇ ਪੁੱਤ ਦੀ ਬੈਸਟ ਆ, ਕਿਉਂਕਿ ਇਹਦੇ ਨਾਲ ਸਾਡੇ ਸ਼ੋਲਡਰ ਜਿਹੜੇ ਹੁੰਦੇ ਉਹ ਬਹੁਤ ਮਜ਼ਬੂਤ ਬਣਦੇ ਆ ਅਤੇ ਸਾਨੂੰ ਮਜ਼ਬੂਤ ਸ਼ੋਲਡਰ ਦੀ ਹਮੇਸ਼ਾ ਹੀ ਧੀਆਂ ਨੂੰ ਲੋੜ ਹੁੰਦੀ ਆ। ਚਲੋ ਆਹ exercise ਦਾ ਤਾਂ ਚਲੋ ਮੈਨੂੰ ਪਤਾ, ਪਰ ਪਤਾ ਨਹੀਂ ਇਹਨੂੰ ਕਹਿੰਦੇ ਕੀ ਆ। ਚਲੋ ਕੋਈ ਨਾ, ਮੈਂ ਕਿਹਾ ਚਲੋ ਵੀ ਲਾਓ ਬੱਚੋ exercise, ਚਲੋ ਜਵਾਨੋ ਖਿੱਚੋ ਤਿਆਰੀ। ਜਵਾਨ ਤਾਂ ਵਿਚਾਰੇ ਮੇਰੇ ਪਹਿਲਾਂ ਹੀ ਢਹਿ ਢੇਰੀ ਹੋਏ ਪਏ ਆ, ਕੀ ਕੀਤਾ ਜਾਵੇ, ਕਿਉਂਕਿ ਜਵਾਨਾਂ ਨੂੰ ਪਤਾ ਮਾਂ ਨੇ ਆਪ ਤਾਂ ਘੱਟ ਕਰਨੀ ਹੁੰਦੀ ਹੈ ਅਤੇ ਤਾੜੀਆਂ ਮਾਰਨ ਨਾਲ ਕੋਈ ਹੈ, ਸਾਨੂੰ ਤਾੜੀਆਂ ਮਾਰ ਮਾਰ ਕੇ ਹੌਸਲਾ ਦਿੰਦੀ ਰਹਿੰਦੀ ਹੈ ਸਾਡੀ ਮਾਂ। ਚਲੋ ਇਹ ਕੰਮ ਵੀ ਕੋਈ ਵਿਰਲਾ ਹੀ ਕਰ ਸਕਦਾ। ਆਹ ਵਾਲੀ exercise ਥਾਈ ਥਾਈ ਲਈ ਬਹੁਤ ਵਧੀਆ, ਮਤਲਬ ਪੱਟਾਂ ਲਈ, ਲੱਤਾਂ ਲਈ ਬਹੁਤ ਵਧੀਆ exercise ਹੈ ਇਹ, ਅਤੇ ਪਲੱਸ ਇਹਦੇ ਨਾਲ ਬੱਚਿਆਂ ਦੀ ਜਿਹੜੀ <clears throat> growth ਆ ਉਹ ਬਹੁਤ ਵਧੀਆ ਹੁੰਦੀ ਆ।
ਸਾਨੂੰ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਕਿਉਂਕਿ ਸਾਰੇ ਭੈਣ ਭਰਾ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਆ, ਪਰ ਫਿਰ ਵੀ ਕਹਿਣਾ ਪੈਂਦਾ ਵੀ ਭਾਈ Subscribe ਕਰ ਦਿਓ ਚੈਨਲ ਨੂੰ। ਤੁਹਾਡੇ ਹੱਥ ਦੀ ਗਾਰੰਟੀ ਅਸੀਂ ਲੈਂਦੇ ਹਾਂ, ਤੁਹਾਡੇ ਹੱਥ ਨੂੰ ਕੁਛ ਨਹੀਂ ਹੁੰਦਾ। ਨਾਲੇ ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣੀਆਂ ਤਾਂ Subscribe ਤਾਂ ਕਰਨਾ ਪੈਣਾ ਚੈਨਲ ਨੂੰ। ਹਾਲਾਂਕਿ ਸਭ ਮੈਂ ਆਪਦੇ ਚੂਚਿਆਂ ਨੂੰ ਥੋੜ੍ਹੀ ਬਹੁਤੀ ਨੌਲੇਜ ਇਸ ਲਈ ਦੇ ਰਹੀ ਹਾਂ exercise ਦੀ ਕਿ ਵੱਡੀਆਂ ਹੋ ਕੇ ਕੁਝ ਮੁਕਾਮ ਤੱਕ ਪਹੁੰਚ ਸਕਣ, ਹੈ ਨਾ। ਅਤੇ ਮੇਰਾ ਨਿੱਕਾ ਪੁੱਤ exercise ਕਰਦਾ ਕਰਦਾ ਪਤਾ ਨਹੀਂ ਕਿਹੜਾ ਡਾਂਸ ਕਰ ਰਿਹਾ। ਬਈ ਆਹ exercise ਬਹੁਤ ਹੀ ਜ਼ਿਆਦਾ ਔਖੀ ਆ। ਔਖੀ ਇਸ ਲਈ ਆ ਕਿਉਂਕਿ ਇਹ exercise ਨੇ ਮੇਰੇ ਜਿਹੜੀ ਆ ਮਸਲ ਖਿੱਚਤੇ ਸੀਗੇ। ਸੋ ਇੰਨੀਆਂ exercise ਔਖੀਆਂ ਕਰਨ ਦਾ ਮਤਲਬ ਇਹ ਹੁੰਦਾ ਕਿ ਅਸੀਂ ਆਪਦੇ ਆਪ ਨੂੰ ਪਰਫੈਕਟ ਬਣਾਉਣਾ ਹੈ ਤਾਂ ਕਿ ਆਪਾਂ ਆਉਣ ਵਾਲੀ ਜ਼ਿੰਦਗੀ ਵਿੱਚ ਆਪਦੀ 'ਚ ਖੁਸ਼ ਰਹਿ ਸਕੀਏ। ਤੁਸੀਂ ਵੀ ਜੇ ਚਾਹੁੰਦੇ ਹੋ ਕਿ exercise ਵੇਖੋ ਤਾਂ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ।